ਹੈਲੋ।
ਮੰਦਰ ਬਾਈ?
ਹਾਂ, ਕੌਣ?
ਬਾਈ, ਮੈਂ ਅਲੀਪੁਰੋਂ ਮੀਤਨ ਬੋਲਦਾ। ਤੁਹਾਡੇ ਰੇਤ ਵਾਲੇ ਖੱਡੇ ਤੇ ਆਏ ਸੀ, ਟਰਾਲੀ ਕੁ ਰੇਤਾ ਚਾਹੀਦੀ ਹੈ ਬਾਈ।
ਲੈ ਲਓ, ਹੈ ਨਹੀਂ ਉੱਥੇ ਕੋਈ ਮੁੰਡਾ?
ਮੁੰਡਾ ਤਾਂ ਹੈਗਾ ਬਾਈ, ਪਰ ਉਹ ਪੈਸੇ ਬੜੇ ਮੰਗੀ ਜਾਂਦਾ।
ਕਿੰਨੇ ਮੰਗਦਾ?
ਬਾਈ, ਉਹ 4000 ਮੰਗਦਾ ਟਰਾਲੀ ਦਾ।
ਨਾ ਹੋਰ ਤੁਹਾਨੂੰ ਫ੍ਰੀ ਦੇ ਦਈਏ? ਆਹੀ 4 ਦਿਨ ਕਮਾਈ ਕਰਨ ਦੇ, ਉਦੋਂ ਬਾਅਦ ਪਤਾ ਨਹੀਂ ਸਾਡੀ ਸਰਕਾਰ ਬਣਨੀ ਕਿ ਨਹੀਂ ਬਣਨੀ। ਉਹ ਵੀਰ, ਬਹੁਤ ਕੁਝ ਕਰਨਾ ਪੈਂਦਾ ਖੱਡੇ ਲੈਣ ਲਈ। ਹੁਣ ਮੈਂ ਤੈਨੂੰ ਕੀ ਕੀ ਦੱਸਾਂ? ਚੱਲ ਮੈਂ ਕਹਿ ਦਿੰਦਾ ਮੁੰਡੇ ਨੂੰ, 150 ਘੱਟ ਦੇ ਜੀ। ਫ੍ਰੀ ਚ ਰੇਤਾ ਲੈਣ ਨੂੰ ਫਿਰਦੇ ਆ। ਉਹ ਤੁਹਾਨੂੰ 36 ਵਾਰੀ ਆਖਿਆ ਵੀ ਬੂਹਾ ਬੰਦ ਕਰਕੇ ਰੱਖਿਆ ਕਰੋ। ਉਦੋਂ ਪਤਾ ਲੱਗੂ ਜਦੋਂ ਅੰਦਰੋਂ ਕੋਈ ਸਮਾਨ ਚੱਕ ਕੇ ਨਾ ਤਿੱਤਰ ਹੋਇਆ। ਵਿਹਲੇ ਬਹਿ ਕੇ ਗੇਮਾਂ ਖੇਡਣ ਤੇ ਲੱਗੇ ਰਹਿੰਦੇ ਸਾਰਾ ਦਿਨ।
ਐਡਾ ਕੀ ਲੋਹੜਾ ਆ ਗਿਆ? ਅਜੇ ਹੁਣੇ ਖੋਲ੍ਹਿਆ ਸਿਮਰਨ ਨੇ, ਸ਼ਹਿਰ ਤੱਕ ਗਈ ਹੈ ਸਕੂਟਰੀ ਤੇ।
ਸਕੂਟਰੀ ਤੇ ਗਈ ਐ। ਉਹ ਤੂੰ ਮੈਨੂੰ ਇਹ ਦੱਸ, ਆ ਸੋਨੇ ਦੀ ਚੈਨ ਤੇ ਚੂੜੀਆਂ ਪਾ ਕੇ ਤੂੰ ਕਿਹਦੇ ਵਿਆਹ ਤੇ ਚੱਲੀ ਆਂ? ਉਹ ਤੈਨੂੰ 36 ਵਾਰੀ ਮੱਤ ਦਿੱਤੀ ਆ ਵੀ ਘਰੇ ਸੋਨਾ ਪਾ ਕੇ ਸੈਰਾਂ ਨਾ ਕਰਿਆ ਕਰ। ਉਦੋਂ ਪਤਾ ਲੱਗੂ ਜਦੋਂ ਕੋਈ ਗੁੱਟ ਵੱਢ ਕੇ ਲੈ ਗਿਆ। ਮੇਰਾ ਚਿੱਟਾ ਕੁੜਤਾ ਪਜਾਮਾ ਪ੍ਰੈਸ ਕਰ ਦੇ, ਮੈਂ ਕੱਲ ਰੈਲੀ ਤੇ ਜਾਣਾ ਬੱਸ ਲੈ ਕੇ।
ਹਰ ਵੇਲੇ ਰੈਲੀਆਂ ਤੇ ਹੀ ਤੁਰੇ ਰਹਿੰਦੇ ਹੋ, ਥੋੜਾ ਬਹੁਤਾ ਟੱਬਰ ਦਾ ਵੀ ਫਿਕਰ ਕਰਿਆ ਕਰੋ।
ਟੱਬਰ ਦਾ ਫਿਕਰ ਕਰਕੇ ਰੈਲੀਆਂ ਤੇ ਜਾਣਾ। ਆ ਜਿਹੜਾ ਕਿਲੋ ਸੋਨਾ ਪਾ ਕੇ ਬੈਠੀ ਆ ਨਾ, ਇਹ ਵੀ ਰੈਲੀਆਂ ਚੋਂ ਨਿਕਲਿਆ। ਤੇ ਆ ਜਿਹੜੀ ਕੋਠੀ 'ਚ ਬਹਿ ਕੇ ਹੁਕਮ ਚਲਾਉਣੀ ਆ, ਤੇ ਬਾਹਰ ਜਿਹੜੇ ਚਾਰ ਟੱਪੇ ਮੈਂ ਨਾਲ ਲਾਏ ਆ, ਇਹ ਵੀ ਰੈਲੀਆਂ ਚੋਂ ਹੀ ਨਿਕਲੇ ਆ। ਲੋਕ ਟਰੱਕ ਰੁਪਈਆਂ ਦਾ ਲੈ ਕੇ ਨਾ ਸਰਵਣ ਸੋਹ ਦੇ ਮਗਰ ਲੇਲੜੀਆਂ ਕੱਢਦੇ ਫਿਰਦੇ, ਲੇਲੜੀਆਂ, ਵੀ ਸਾਨੂੰ ਖੱਡੇ ਦੇ ਦੇ। ਤੇ ਉਹਨੇ ਮੈਨੂੰ ਆਵਾਜ਼ ਮਾਰ ਕੇ ਖੱਡਾ ਦਿੱਤਾ ਵੀ ਮੰਦਰਾ, ਚੱਕ ਆਪਦਾ ਇਨਾਮ, ਆਪ ਵੀ ਖਾ ਤੇ ਪਾਰਟੀ ਨੂੰ ਵੀ ਖਰਚਾ ਪੱਠਾ ਦੇਈ ਚੱਲ। ਤੇ ਜੇ ਐਤਕੀ ਉਹ ਜਿੱਤ ਗਿਆ ਨਾ, ਤੇ ਮਰਖਾਈ ਵਾਲਾ ਵੀ ਖੱਡਾ ਉਹਨੇ ਮੈਨੂੰ ਦੇਣ ਦਾ ਕਰਾਰ ਦਿੱਤਾ। ਫਿਰ ਖਾਈ ਚਲੋ ਸੱਤ ਪੀੜ੍ਹੀਆਂ ਬਹਿ ਕੇ।